ਜਿੱਥੇ ਹਜ਼ਾਰਾਂ ਲੋਕ ਮੌਜੂਦ ਸੀਗੇ, ਕੀ ਉੱਥੇ ਸਿਕਿਉਰਿਟੀ ਫੋਰਸਸ ਦਾ ਕੋਈ ਬੰਦਾ ਨਹੀਂ ਸੀਗਾ? ਕੀ ਇੰਟੈਲੀਜੈਂਸ ਕੋਲੇ ਕੋਈ ਇਨਫੋਰਮੇਸ਼ਨ ਨਹੀਂ ਸੀਗੀ ਕਿ ਇਹੋ ਜਿਹਾ ਕਾਰਾ ਹੈ ਜਿਹੜਾ ਉਹ ਅੱਤਵਾਦੀ ਅੰਜਾਮ ਦੇਣ ਜਾ ਰਹੇ ਨੇ? ਤਕਰੀਬਨ ਇੱਕ ਲੱਖ ਅੱਸੀ ਹਜ਼ਾਰ ਫੌਜ ਦੇ ਵਿੱਚ ਅਸਾਮੀਆਂ ਨੇ ਜਿਹੜੀਆਂ ਉਹ ਖਾਲੀ ਪਈਆਂ ਨੇ, ਉਹ ਕਿਉਂ ਖਾਲੀ ਪਈਆਂ ਨੇ? ਉਹ ਭਰ ਕੇ ਲੋਕਾਂ ਦੀ ਪੂਰੇ ਦੇਸ਼ ਦੇ ਵਿੱਚ ਜਾਨ ਮਾਲ ਦੀ ਰੱਖਿਆ ਕਿਉਂ ਨਹੀਂ ਕੀਤੀ ਜਾ ਸਕਦੀ? ਜਿਨ੍ਹਾਂ ਲੋਕਾਂ ਨੇ ਇਹ ਕਾਰਾ ਕੀਤਾ, ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਖਤਮ ਕੀਤਾ ਜਾਵੇ। ਮੈਂ ਸਮਝਦਾ ਕਿ ਇਹ ਇਹ ਅੱਜ ਦੇਸ਼ ਦੀ ਲੋੜ ਹੈ। ਦੇਖੋ, ਦੋ ਦਿਨ ਪਹਿਲਾਂ ਜਿਨ੍ਹਾਂ ਦੇਸ਼ ਵਾਸੀਆਂ ਨੇ, ਸਾਡੇ ਭੈਣਾਂ ਭਰਾਵਾਂ ਨੇ ਪਹਿਲਗਾਮ ਦੇ ਅੱਤਵਾਦੀ ਹਮਲੇ ਦੇ ਵਿੱਚ ਆਪਣੀਆਂ ਜਾਨਾਂ ਗਵਾਈਆਂ ਨੇ, ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਅੱਜ ਅਸੀਂ ਇੱਥੇ ਸਾਰੇ ਸਾਥੀ ਹੁਸ਼ਿਆਰਪੁਰ ਦੇ ਪਾਵਨ ਪਵਿੱਤਰ ਮੰਦਿਰ ਦੇ ਵਿੱਚ ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਅਰਦਾਸ ਕਰਨ ਆਏ ਸੀਗੇ ਔਰ ਉਹਨਾਂ ਦੇ ਪਰਿਵਾਰਾਂ ਨੂੰ ਪ੍ਰਮਾਤਮਾ ਬਲ ਬਖਸ਼ੇ, ਉਹਨਾਂ ਦੇ ਪਰਿਵਾਰਾਂ ਨੂੰ ਪ੍ਰਮਾਤਮਾ ਉਹਨਾਂ ਨੂੰ ਇੰਨਾ ਹੌਸਲਾ ਬਖਸ਼ੇ ਕਿ ਉਹ ਇਹ ਘਾਟਾ ਜਿਹੜਾ ਉਹ ਝੱਲ ਸਕਣ, ਉਹਦੀ ਅਰਦਾਸ ਕਰਨ ਆਏ ਸੀਗੇ। ਔਰ ਜਿਨ੍ਹਾਂ ਅੱਤਵਾਦੀਆਂ ਨੇ, ਜਿਨ੍ਹਾਂ ਦੇਸ਼ ਦੇ ਦੁਸ਼ਮਣਾਂ ਨੇ ਇਹ ਭਿਆਨਕ ਕਾਰਾ ਕੀਤਾ ਹੈ, ਅਣਮਨੁੱਖੀ ਕਾਰਾ ਕੀਤਾ ਹੈ, ਉਹਨਾਂ ਨੂੰ ਜਲਦ ਤੋਂ ਜਲਦ ਜਿੱਥੇ ਵੀ ਉਹ ਲੁਕੇ ਹੋਣ, ਉਹਨਾਂ ਦੇ ਘਰ ਦੇ ਵਿੱਚ ਵੜ ਕੇ ਉਹਨਾਂ ਦਾ ਖਾਤਮਾ ਕੀਤਾ ਜਾਵੇ। ਇਹ ਪ੍ਰਮਾਤਮਾ ਅੱਗੇ ਅਰਦਾਸ ਕਰਨ ਆਏ ਸੀਗੇ। ਪਰ ਮੈਂ ਸਮਝਦਾ ਕਿ ਜਿੱਥੇ ਇਹ ਕਾਰਾ ਬੇਹੱਦ ਨਿੰਦਣਯੋਗ ਸੀ, ਉੱਥੇ ਹੀ ਕੁਝ ਸਵਾਲ ਵੀ ਬਣਦੇ ਨੇ। ਸਵਾਲ ਦੇਸ਼ ਜਾਣਨਾ ਚਾਹੁੰਦਾ ਜਿਨ੍ਹਾਂ ਦੇ ਜਵਾਬ ਕਿ ਇਹੋ ਜਿਹੇ ਪਰਯਟਨ ਸਥਲ ਦੇ ਵਿੱਚ ਜਿੱਥੇ ਹਜ਼ਾਰਾਂ ਲੋਕ ਮੌਜੂਦ ਸੀਗੇ, ਕੀ ਉੱਥੇ ਸਿਕਿਉਰਿਟੀ ਫੋਰਸਸ ਦਾ ਕੋਈ ਬੰਦਾ ਨਹੀਂ ਸੀਗਾ? ਕੀ ਇੰਟੈਲੀਜੈਂਸ ਕੋਲੇ ਕੋਈ ਇਨਫੋਰਮੇਸ਼ਨ ਨਹੀਂ ਸੀਗੀ ਕਿ ਇਹੋ ਜਿਹਾ ਕਾਰਾ ਹੈ ਜਿਹੜਾ ਉਹ ਅੱਤਵਾਦੀ ਅੰਜਾਮ ਦੇਣ ਜਾ ਰਹੇ ਨੇ? ਤਕਰੀਬਨ ਇੱਕ ਲੱਖ ਅੱਸੀ ਹਜ਼ਾਰ ਫੌਜ ਦੇ ਵਿੱਚ ਅਸਾਮੀਆਂ ਨੇ ਜਿਹੜੀਆਂ ਉਹ ਖਾਲੀ ਪਈਆਂ ਨੇ, ਉਹ ਕਿਉਂ ਖਾਲੀ ਪਈਆਂ ਨੇ? ਉਹ ਭਰ ਕੇ ਲੋਕਾਂ ਦੀ ਪੂਰੇ ਦੇਸ਼ ਦੇ ਵਿੱਚ ਜਾਨ ਮਾਲ ਦੀ ਰੱਖਿਆ ਕਿਉਂ ਨਹੀਂ ਕੀਤੀ ਜਾ ਸਕਦੀ? ਜਿਨ੍ਹਾਂ ਲੋਕਾਂ ਨੇ ਇਹ ਕਾਰਾ ਕੀਤਾ, ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਖਤਮ ਕੀਤਾ ਜਾਵੇ। ਮੈਂ ਸਮਝਦਾ ਕਿ ਇਹ ਇਹ ਅੱਜ ਦੇਸ਼ ਦੀ ਲੋੜ ਹੈ। ਦੇਸ਼ ਚਾਹੁੰਦਾ ਹੈ ਕਿ ਉਹਨਾਂ ਨੂੰ ਉਹਨਾਂ ਨੂੰ ਦੀ ਬਰਬਾਦੀ, ਜਿਨ੍ਹਾਂ ਨੇ ਦੇਸ਼ ਦੇ ਖਿਲਾਫ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ। ਔਰ ਲੈਫਟੀਨੈਂਟ ਵਿਨੈ ਨਰਵਾਲ, ਜਿਨ੍ਹਾਂ ਦੇ ਉਹਨਾਂ ਦੀ ਸਿਸਟਰ ਨੇ ਦੱਸਿਆ ਕਿ ਗੋਲੀ ਲੱਗਣ ਦੇ ਡੇਢ ਘੰਟਾ ਤੱਕ ਉਹਨਾਂ ਦੇ ਸਾਹ ਚੱਲਦੇ ਸੀਗੇ, ਉਹ ਜਿਉਂਦੇ ਸੀਗੇ, ਪਰ ਕਿਸੇ ਨੇ ਵੀ ਉਹਨਾਂ ਦੀ ਕੋਈ ਵੀ ਉਹਨਾਂ ਦੀ ਮਦਦ ਲਈ ਨਹੀਂ ਪਹੁੰਚਿਆ। ਸੋ ਵੱਡੇ ਸਵਾਲ ਖੜੇ ਹੁੰਦੇ ਨੇ। ਮੈਂ ਤਾਂ ਇਹ ਵੀ ਕਹੂੰਗਾ ਕਿ ਦੇਸ਼ ਨੂੰ ਅੱਜ ਇੱਕ ਫੁੱਲ ਟਾਈਮ ਹੋਮ ਮਿਨਿਸਟਰ ਦੀ ਜ਼ਰੂਰਤ ਹੈ। ਇਹ ਨਹੀਂ ਚੱਲ ਸਕਦਾ ਹੈਗਾ ਕਿ ਦੇਸ਼ ਦੇ ਹੋਮ ਮਿਨਿਸਟਰ ਸਿਰਫ ਔਰ ਸਿਰਫ ਪੋਲੀਟੀਕਲ ਆਪਦੇ ਲਾਹੇ ਦੇ ਲਈ ਕਿਤੇ ਸਰਕਾਰਾਂ ਬਣਾਉਣ ਦੇ ਵਿੱਚ, ਕਿਤੇ ਤੋੜਨ ਦੇ ਵਿੱਚ, ਪੋਲੀਟੀਕਲ ਐਕਟੀਵਿਟੀਜ਼ ਦੇ ਵਿੱਚ ਜੇ ਹੋਮ ਮਿਨਿਸਟਰ ਬਿਜ਼ੀ ਰਹਿਣਗੇ ਤੇ ਦੇਸ਼ ਦੇ ਲੋਕਾਂ ਦੀ ਸੁਰੱਖਿਆ, ਉਹਨਾਂ ਦੀ ਸੇਫਟੀ ਵੱਲ ਕੌਣ ਧਿਆਨ ਦਊਗਾ? ਚਾਹੇ ਉਹਨਾਂ ਨੂੰ ਹੋਰ ਵੱਡੇ ਅਹੁਦੇ ਨੇ ਜਿਹੜੇ ਉਹ ਬਖਸ਼ ਦਿੱਤੇ ਜਾਣ, ਕੋਈ ਦਿੱਕਤ ਨਹੀਂ ਹੈ, ਪਰ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦੀ ਜ਼ਿੰਮੇਵਾਰੀ ਦੇਸ਼ ਦੀ ਸਰਕਾਰ ਵੱਲੋਂ ਉਹ ਹੋਮ ਮਿਨਿਸਟਰੀ ਬਣਦੀ ਹੈ। ਸੋ ਮੈਂ ਸਮਝਦਾ, ਬਾਕੀ ਤਾਂ ਚਲੋ ਖੈਰ ਪੋਲੀਟੀਕਲ ਕਾਲ ਹੈ ਜਿਹੜੀ ਉਹ ਉਹਨਾਂ ਦੀ ਪਾਰਟੀ ਨੇ ਔਰ ਸਰਕਾਰ ਨੇ ਲੈਣੀ ਹੈ, ਪਰ ਮੈਂ ਸਮਝਦਾ ਕਿ ਇਹ ਇੱਕ ਇਹੋ ਜਿਹਾ ਭਿਆਨਕ ਕਾਰਾ ਹੋਇਆ ਤੇ ਅੱਜ ਦੇਸ਼ ਦੀ ਇੱਕੋ ਹੀ ਡਿਮਾਂਡ ਹੈ, ਇੱਕੋ ਹੀ ਮੰਗ ਹੈ ਕਿ ਜਿੱਥੇ ਵੀ ਉਹ ਲੋਕ, ਜਿੱਥੇ ਵੀ ਉਹ ਪਾਪੀ, ਜਿੱਥੇ ਵੀ ਉਹ ਅੱਤਵਾਦੀ ਲੁਕੇ ਹੋਏ ਨੇ, ਉਹ ਚਾਹੇ ਇਸ ਦੇਸ਼ ਦੀ ਧਰਤੀ ਤੇ ਨੇ, ਚਾਹੇ ਕਿਸੇ ਵਿਦੇਸ਼ ਦੀ ਧਰਤੀ ਤੇ, ਉਹਨਾਂ ਨੂੰ ਉਹਨਾਂ ਦੇ ਘਰ ਦੇ ਅੰਦਰ ਵੜ ਕੇ ਖਤਮ ਕੀਤਾ ਜਾਵੇ, ਉਹਨਾਂ ਦੀ ਬਰਬਾਦੀ ਹੈ ਜਿਹੜੀ ਉਹ ਇੰਸ਼ੋਰ ਕੀਤੀ ਜਾਵੇ।
ਸਰ, ਕੇਂਦਰ।